ਖਬਰ ਤੁਹਾਨੂੰ ਬਠਿੰਡਾ ਦਿਖਾ ਰਿਹਾ, ਜਿੱਥੇ ਕਿ ਬਠਿੰਡਾ ਦੇ ਵਿੱਚ ਬਣੇ ਇੱਕ ਡੇਰੇ ਦੇ ਵਿੱਚ ਇੱਕ ਬਾਬਾ ਰਹਿੰਦਾ ਸੀ। ਦੱਸਿਆ ਜਾ ਰਿਹਾ ਕਿ ਠੰਡ ਦਾ ਮਹੀਨਾ ਚੱਲ ਰਿਹਾ ਹੈ। ਉਹ ਬਾਬਾ ਆਪਣੇ ਕਮਰੇ ਦੇ ਵਿੱਚ ਜਦੋਂ ਹੀਟਰ ਲਗਾ ਕੇ ਰਾਤ ਨੂੰ ਸੋਇਆ ਤਾਂ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਉਹ ਬਾਬਾ ਜਿੰਦਾ ਸੜ ਗਿਆ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਇਸ ਤਰੀਕੇ ਦੇ ਮਾਮਲੇ ਲਗਾਤਾਰ ਆ ਰਹੇ ਨੇ, ਜਦੋਂ ਕਈ ਲੋਕ ਇਸ ਸਰਦੀਆਂ ਦੇ ਠੰਡ ਦੇ ਮਹੀਨੇ ਦੇ ਵਿੱਚ ਘਰ ਦੇ ਵਿੱਚ ਹੀਟਰ, ਕਮਰੇ ਦੇ ਵਿੱਚ ਹੀਟਰ ਜਾਂ ਫਿਰ ਅੰਗੀਠੀ ਬਾਲ ਲੈਂਦੇ ਨੇ, ਜਿਸ ਤੋਂ ਬਾਅਦ ਕਈ ਵਾਰ ਦਮ ਘੁੱਟਣ ਦੇ ਨਾਲ ਜਾਂ ਫਿਰ ਅੱਗ ਲੱਗਣ ਦੇ ਕਾਰਨ ਇਸ ਤਰੀਕੇ ਦੀ ਘਟਨਾ ਵਾਪਰ ਜਾਂਦੀਆਂ ਨੇ। ਤੇ ਤਾਜ਼ਾ ਮਾਮਲਾ ਬਠਿੰਡਾ ਦੇ ਨਾਲ ਲੱਗਦੇ ਪਿੰਡ ਫੁੱਲੋ ਮਿੱਠੀ ਦਾ ਹੈ, ਜਿੱਥੇ ਕਿ ਕੱਲ ਡੇਰੀ ਵਿੱਚ ਇੱਕ ਭੰਡਾਰਾ ਸੀ। ਦੱਸਿਆ ਜਾ ਰਿਹਾ ਕਿ ਭੰਡਾਰੇ ਤੋਂ ਬਾਅਦ ਜੋ ਰਾਤ ਨੂੰ ਕਾਫੀ ਸਮੇਂ ਬਾਅਦ ਬਾਬਾ ਆਪਣੇ ਕਮਰੇ ਅੰਦਰ ਆਰਾਮ ਕਰਨ ਗਿਆ ਤਾਂ ਠੰਡ ਜ਼ਿਆਦਾ ਹੋਣ ਕਾਰਨ ਬਾਬੇ ਨੇ ਅੰਦਰ ਆਪਣੇ ਕਮਰੇ ਦੇ ਵਿੱਚ ਹੀਟਰ ਲਗਾਇਆ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਅੱਗ ਬੇਕਾਬੂ ਹੋ ਗਈ। ਜਦੋਂ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਨਜ਼ਦੀਕ ਦੇ ਲੋਕਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਤਾਂ ਦੱਸਿਆ ਜਾ ਰਿਹਾ ਕਿ ਉਸ ਮੌਕੇ ਬਾਬਾ ਉਸ ਅੱਗ ਦੀ ਚਪੇਟ ਦੇ ਵਿੱਚ ਆਇਆ ਤਾਂ ਬਾਬਾ ਜਿੰਦਾ ਸੜ ਗਿਆ। ਵੱਡੀ ਖਬਰ ਹੈ, ਮੌਕੇ ਤੇ ਜਿਹੜੇ ਲੋਕ ਜਿਹੜੇ ਉਹਨਾਂ ਦੇ ਸਮਰਥਕ ਸੀ ਜਾਂ ਫਿਰ ਉਹਨਾਂ ਦੇ ਸ਼ਰਧਾਲੂ ਸੀ, ਉਹ ਇਕੱਠੇ ਹੋ ਗਏ ਸੀ। ਉਹਨਾਂ ਵੱਲੋਂ ਅਫਸੋਸ ਜਤਾਇਆ ਜਾ ਰਿਹਾ ਹੈ, ਸੋਗ ਦੀ ਲਹਿਰ ਇਲਾਕੇ ਦੇ ਵਿੱਚ ਕਿ ਬਾਬਾ ਇਸ ਤਰੀਕੇ ਨਾਲ ਜਿੰਦਾ ਸੜ ਗਿਆ। ਤਾਂ ਹਮੇਸ਼ਾ ਖਬਰਾਂ ਦੇ ਵਿੱਚ ਹੀ ਤੁਸੀਂ ਦੇਖਿਆ ਹੋਵੇਗਾ, ਅਨੇਕਾਂ ਤਰ੍ਹਾਂ ਦੀਆਂ ਖਬਰਾਂ ਇਸ ਤਰੀਕੇ ਨਾਲ ਆਉਂਦੀਆਂ ਨੇ ਕਿ ਠੰਡ ਦੇ ਮਹੀਨੇ ਦੇ ਵਿੱਚ ਕਈ ਲੋਕ ਆਪਣੇ ਕਮਰੇ ਦੇ ਵਿੱਚ ਅੰਗੀਠੀ ਬਾਲ ਲੈਂਦੇ ਨੇ, ਜਦੋਂ ਫਿਰ ਦਮ ਘੁੱਟਦਾ, ਉਸ ਤੋਂ ਬਾਅਦ ਮੌਤ ਹੋ ਜਾਂਦੀ ਹੈ। ਪਿਛਲੇ ਦਿਨੀ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਇੱਕ ਮਾਮਲਾ ਆਇਆ ਸੀ, ਜਦੋਂ ਪ੍ਰਵਾਸੀ ਪਰਿਵਾਰ ਰਾਤ ਨੂੰ ਸੋ ਰਿਹਾ ਸੀ। ਦੱਸਿਆ ਜਾ ਰਿਹਾ ਕਿ ਮਾਂ ਤੇ ਬੱਚੇ, ਛੋਟੇ ਬੱਚੇ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ ਸੀ। ਉਹਨਾਂ ਨੇ ਵੀ ਅੰਗੀਠੀ ਘਰ ਦੇ ਕਮਰੇ ਦੇ ਵਿੱਚ ਬਾਲ ਰੱਖੀ ਸੀ, ਜਿਸ ਤੋਂ ਬਾਅਦ ਜਾ ਕੇ ਦਮ ਘੁੱਟਿਆ, ਦਮ ਘੁੱਟਣ ਤੋਂ ਬਾਅਦ ਮੌਤ ਹੋ ਗਈ। ਇਸ ਤਰੀਕੇ ਨਾਲ ਹੀ ਬਠਿੰਡਾ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬਠਿੰਡਾ ਦੇ ਪਿੰਡ ਦੇ ਵਿੱਚ ਬਣੇ ਇੱਕ ਡੇਰੇ ਦੇ ਵਿੱਚ ਬਾਬਾ ਜਿੰਦਾ ਸੜ ਗਿਆ। ਤੁਸੀਂ ਮੌਕੇ ਸੁਣੋ ਉੱਥੋਂ ਦੇ ਸ਼ਰਧਾਲੂਆਂ ਨੇ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਉਸ ਪੂਰੇ ਹਾਦਸੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਜਸਵਿੰਦਰ ਸਿੰਘ ਜੀ।
ਇਹ ਕੀ ਘਟਨਾ ਘਟੀ?
ਪਿੰਡ ਫੁੱਲੋ ਮਿੱਠੀ ਜੀ, ਨਾਗਾ ਬਾਬਾ ਸਿੰਧਿਆਪੁਰੀ ਦੇ ਡੇਰੇ 'ਚ ਜੀ ਕੱਲ ਬਰਸ਼ੀ ਮਨਾਉਂਦੇ ਹੁੰਦੇ ਆ ਨਵੇਂ ਸਾਲ ਦੀ 1 ਤਰੀਕ ਨੂੰ, 1 ਜਨਵਰੀ ਨੂੰ। ਬਾਬਾ ਸ਼੍ਰੀ ਦਾਸ 8 ਸਾਲ ਤੋਂ ਇੱਥੇ ਬਿਰਾਜਮਾਨ ਸੀ। ਪਿਛਲੇ ਸਾਲ ਵੀ ਉਹਨਾਂ ਨੇ ਭੰਡਾਰਾ ਕਰਾਇਆ, ਐਤਕੀ ਥੋੜ੍ਹਾ ਜਿਹਾ ਵੱਡਾ ਭੰਡਾਰਾ ਕਰਾਇਆ, ਸਾਧੂ ਸੰਤ ਹੋਰ ਸੱਦੇ, ਸਾਰਾ ਭੰਡਾਰਾ ਵਧੀਆ ਸੰਪੂਰਨ ਹੋਇਆ। ਤੇ ਜਦੋਂ ਸਮਾਪਤੀ ਕਰਾਈ ਭੰਡਾਰੇ ਦੀ, ਉਸ ਤੋਂ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ ਬਾਬੇ ਜੀ ਨੇ ਘਰੋਂ ਘਰੀ ਤੋਰਿਆ। ਇੱਕ ਬਾਬਾ ਜੀ ਦਾ ਚੇਲਾ ਸੀਗਾ ਜਿਹੜਾ ਕੁਟੀਆ ਦੇ ਵਿੱਚ ਪਹਿਲਾਂ ਵੀ ਰਹਿ ਪੈਂਦਾ ਸੀ ਤੇ ਰਾਤ ਵੀ ਉਹਨਾਂ ਦੇ ਕੋਲੇ ਸੀ।
ਉਹਨਾਂ ਨੇ ਚੇਲੇ ਨੇ ਆਪਦੇ ਕੋਲੇ ਰਜਾਈ ਦੇ ਕੋਲੇ ਠੰਡ ਦੇ ਮਾਰੇ ਨੇ ਹੀਟਰ ਲਾ ਲਿਆ ਜੀ। ਹੀਟਰ ਤੋਂ ਸੇਕ, ਪਤਾ ਨਹੀਂ ਰਜਾਈ ਹੀਟਰ ਦੇ ਨਾਲ ਲੱਗ ਗਈ ਕਿ ਕੀ ਲੱਗਿਆ, ਉਹ ਤੋਂ ਅੱਗ ਪੈ ਗਈ। ਬਾਬਾ ਜੀ ਨੂੰ ਇਹਨਾਂ ਨੇ ਸੁਚੇਤ ਕੀਤਾ ਵੀ ਬਾਬਾ ਜੀ ਉੱਠੋ, ਅੱਗ ਪੈ ਗਈ। ਬਾਬਾ ਜੀ ਨੂੰ ਇਹ ਸੀਗਾ ਵੀ ਕਿਤੇ ਥੋੜ੍ਹੀ ਜਿਹੀ ਅੱਗ ਹੈ। ਬਾਬਾ ਜੀ ਨੇ ਪਿਆਂ ਪਿਆਂ ਨੇ ਆਖਿਆ, ਥੱਕੇ ਹਾਰੇ ਪਏ ਸੀ 2-3 ਦਿਨਾਂ ਦੇ। ਬਾਬਾ ਜੀ ਕਹਿੰਦੇ ਵੀ ਤੂੰ ਹੀ ਵੀ ਚੇਲੇ ਅੱਗ ਬੁਝਾ ਦੇ। ਜਦੋਂ ਇਹ ਆਪਦਾ ਉੱਠ ਕੇ ਭੱਜ ਕੇ ਬਾਹਰ ਆਇਆ, ਪਾਣੀ ਪੂਣੀ ਲੈਣ ਟੂਟੀਆਂ ਬੰਨੀ ਗਿਆ, ਜਦੋਂ ਇਹਨੇ ਬਾਹਰ ਖੋਲ੍ਹਤਾ, ਇੰਨੇ ਨਾਲ ਹਵਾ ਨਾਲ ਅੱਗ ਇੰਨੀ ਤੇਜ਼ ਬਣ ਗਈ, ਸਾਰਾ ਭਾਂਬੜ ਹੀ ਮੱਚ ਗਈ ਜੀ, ਇੱਕ ਤਰ੍ਹਾਂ ਦਾ ਬਲਾਸਟ ਹੀ ਹੋ ਗਿਆ। ਇਹ ਤੋਂ ਵਾਪਸ ਵੜਿਆ ਨਹੀਂ ਗਿਆ ਅਤੇ ਬਾਬੇ ਤੋਂ ਅੰਦਰੋਂ ਨਿਕਲਿਆ ਨਹੀਂ ਗਿਆ, ਬਾਬਾ ਜੀ ਅੰਦਰ ਹੀ ਪੂਰੇ ਹੋ ਗਏ।
ਬਾਬਾ ਜੀ ਮ੍ਰਿਤਕ ਦੇਹ ਨੂੰ ਕਿੱਥੇ ਭੇਜਿਆ ਗਿਆ ਜੀ?
ਬਾਬਾ ਜੀ ਨੂੰ ਮ੍ਰਿਤਕ ਦੇਹ ਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਭੇਜਿਆ ਗਿਆ ਪੋਸਟਮਾਰਟਮ ਵਾਸਤੇ।
ਠੀਕ ਹੈ ਜੀ।
ਅਤੇ ਲਿਆ ਕੇ ਸੰਸਕਾਰ ਇੱਥੇ ਹੀ ਕੀਤਾ ਜਾਊਗਾ, ਬਾਬਾ ਜੀ ਦੀ ਸਮਾਧ ਵੀ ਬਣਾਈ ਜਾਊਗੀ।
ਠੀਕ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਚਰਨਜੀਤ ਭੁੱਲਰ ਹੈ ਜੀ। ਬਾਬਿਆਂ ਨੂੰ ਸਾਡੇ ਡੇਰੇ 'ਚ 48 ਸਾਲ ਕੋਈ ਇੱਥੇ ਸਾਧੂ ਨਹੀਂ ਰਿਹਾ। ਇਹ ਪਹਿਲੇ ਸੰਤ ਆ ਜਿਹੜੇ 7 ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਬਾਰੇ ਚਲਾਤਾ। ਪਰ ਕੱਲ੍ਹ ਇੱਥੇ ਇੰਨਾ ਜ਼ਿਆਦਾ ਇਕੱਠ ਅਤੇ ਖੁਸ਼ੀ ਦਾ ਮਾਹੌਲ ਸੀ, ਜਾਂ ਤਾਂ ਬਾਬਿਆਂ ਨੂੰ ਸਮਾਧੀ ਦੇਣ ਵੇਲੇ ਅਤੇ ਜਾਂ ਕੱਲ੍ਹ ਇਕੱਠ ਦੇਖਿਆ ਵੀ 2-2 ਘੰਟੇ ਬੰਦਿਆਂ ਨੂੰ ਵਾਰੀ ਨਹੀਂ ਆਈ।
ਕੀ ਪ੍ਰੋਗਰਾਮ ਸੀ ਜੀ ਆਪਣੇ ਇੱਥੇ?
ਇਹ ਬਾਬਿਆਂ ਦੀ ਬਰਸੀ ਹੁੰਦੀ ਹੈ ਹਰ ਨਵੇਂ ਸਾਲ 'ਚ।
ਬਰਸੀ ਸੀਗੀ ਜੀ।
ਬਾਬਾ ਨਾਗਾ ਜੀ ਨੇ ਸਮਾਧੀ ਦਿੱਤੀ ਸੀ, ਆਏ ਸਾਲ ਮਨਾਉਂਦੇ ਆ। ਕੱਲ੍ਹ ਬਰਸੀ ਮਨਾਈ ਸੀ ਬਾਬਿਆਂ ਦੀ, ਬੜੀਆਂ ਖੁਸ਼ੀਆਂ ਦਾ ਮਾਹੌਲ ਸੀ। ਪਰ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰਾਤ ਭਾਣਾ ਵਰਤ ਗਿਆ। ਹੁਣ ਸੋਗ ਦੀ ਲਹਿਰ ਮਤਲਬ ਫੈਲ ਗਈ ਪਿੰਡ।
ਕੀ ਕੀ ਭਾਣਾ ਵਰਤਿਆ ਜੀ, ਕੀ ਹੋਇਆ ਜੀ?
ਭਾਣਾ ਬਸ ਇੱਕ ਕੋਈ ਚੇਲਾ ਪਿਆ ਸੀ, ਉਹਨੇ ਹੀਟਰ ਲਾਤਾ ਅਤੇ ਸੌਂ ਗਏ, ਹੀਟਰ ਨਾਲ ਅੱਗ ਪੈ ਗਈ। ਅੱਗੇ ਪਰਮਾਤਮਾ ਜਾਣਦਾ ਜੋ ਕੁਛ ਹੋਇਆ, ਹੁਣ ਤੁਸੀਂ ਦੇਖ ਹੀ ਲਿਆ ਸਾਰਾ ਕੁਛ।
ਜੀ।
ਹਾਂ।
ਹਾਂ।
ਮੇਰਾ ਨਾਮ ਭਜਨ ਲਾਲ।
ਤੇ ਤੁਸੀਂ ਬਾਬੇ ਦੇ ਸੇਵਾਦਾਰ ਹੋ ਤੇ ਕਿਵੇਂ ਅੱਗ ਪਈ ਇਹ?
ਹਾਂਜੀ। ਇਹ ਅੱਗ ਪਈ, ਅੰਦਰ ਸੁੱਤੇ ਪਏ ਸੀਗੇ, ਬਾਬਾ ਜੀ ਵੀ ਸੌਂ ਗਏ, ਅਸੀਂ ਵੀ ਸੌਂ ਗਏ। 11 ਕੁ ਵਜੇ ਦਾ ਟਾਈਮ ਹੋ ਗਿਆ, 10-11 ਵਜੇ ਦਾ, ਅਤੇ ਸੌਂ ਗਿਆ ਅਤੇ ਹੀਟਰ ਲੱਗਿਆ ਹੋਇਆ ਸੀਗਾ, ਲੱਕੜਾਂ ਸੀ ਤੰਦੂਰ 'ਚੋਂ ਕੱਢਤੀਆਂ ਸੀਗੀਆਂ ਅਤੇ ਹੀਟਰ ਨਾਲ ਕਿਤੇ ਗੈਸ ਗੂਸ ਬਣ ਗਈ, ਅੰਦਰ ਚੱਲੀ ਗਿਆ, ਫੁੱਲ ਗੈਸ ਬਣ ਕੇ ਅਤੇ ਅੱਗ ਲੱਗ ਗਈ।
ਠੀਕ
ਅੱਗ ਲੱਗ ਗਈ ਅਤੇ ਕੁਦਰਤੀ ਮੈਨੂੰ ਸੇਕ ਲੱਗਿਆ। ਜਦੋਂ ਮੈਂ ਉੱਠਿਆ, ਮੈਂ ਬਾਬਿਆਂ ਨੂੰ ਉਠਾਇਆ ਸਿੱਧਾ, ਪਹਿਲਾਂ ਗੇਟ ਕੋਲੇ ਵੀ ਨਹੀਂ ਆਇਆ। ਮੈਂ ਕਿਹਾ ਬਾਬਾ ਜੀ ਅੱਗ ਲੱਗ ਗਈ, ਅੱਗ ਲੱਗ ਗਈ। ਅਤੇ ਗੁਰੂ ਜੀ ਕਹਿੰਦੇ ਜੇ ਚੇਲਿਆ ਪਾਣੀ ਲਿਆ, ਅਤੇ ਮੈਂ ਭੱਜ ਕੇ ਨਾਲ ਦੀ ਨਾਲ ਗੇਟ ਕੋਲੇ ਆਇਆ। ਮੈਂ ਕਿਹਾ ਚੱਲ ਫਿਰ ਪਾਣੀ ਲਿਆਉਂਦੇ, ਇਹ ਵੀ ਗੱਲ ਸਹੀ ਹੈ ਨਾ। ਅਤੇ ਮੈਂ ਜਦੋਂ ਗੇਟ ਖੋਲ੍ਹਦੇ ਸਾਰ ਜੀ ਐਂ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ, ਗੈਸ ਇੱਕੇ ਦਮ ਹੀ ਲਾਟ ਬਣ ਗਈ।
ਠੀਕ ਹੈ।
ਮੁੜ ਕੇ ਤਾਂ ਮੇਰੇ ਤੋਂ ਕੁਛ ਵੀ ਨਹੀਂ ਉਹ ਕਰ ਸਕਿਆ ਜੀ, ਮੈਂ ਤਾਂ ਪਾਸੇ ਹੀ ਨਹੀਂ ਚੱਲਿਆ ਜੀ ਅਤੇ ਅੱਗ ਬਾਬਾ ਜੀ ਉਹ ਹੋ ਗਏ ਜੀ।
ਠੀਕ ਹੈ। ਠੀਕ।
ਦੇਖ ਸਕਦੇ ਹੋ ਜਿਸ ਤਰੀਕੇ ਨਾਲ ਮੌਕੇ ਤੇ ਸ਼ਰਧਾਲੂ ਜਿਹੜੇ ਪਹੁੰਚੇ ਨੇ, ਮੌਕੇ ਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿਸ ਤਰੀਕੇ ਨਾਲ ਇਹ ਅੱਗ ਲੱਗੀ ਜਾਂ ਫਿਰ ਕਿਸ ਤਰੀਕੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਹੈ। ਬਾਬਾ ਜਿੰਦਾ ਸੜ ਗਿਆ। ਇਲਾਕੇ ਦੇ ਵਿੱਚ ਦੱਸਿਆ ਜਾ ਉਹਨਾਂ ਵੱਲੋਂ ਕਿ ਸੋਗ ਦੀ ਲਹਿਰ ਹੈ।
ਕਾਫੀ ਮਹਾਨਤਾ ਇਸ ਡੇਰੇ ਦੀ ਸੀ, ਜਿਸ ਨੂੰ ਲੈ ਕੇ ਇਹ ਲੋਕ ਕਾਫੀ ਸਦਮੇ ਦੇ ਵਿੱਚ ਨੇ, ਕਾਫੀ ਸਹਿਮ ਦੇ ਵਿੱਚ ਨੇ ਕਿ ਬਾਬੇ ਜਿੰਦਾ ਸੜਨ ਦੇ ਨਾਲ ਕਿਤੇ ਨਾ ਕਿਤੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਇਸ ਨੂੰ ਲੈ ਕੇ ਉਹਨਾਂ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਹੀਟਰ ਜਾਂ ਫਿਰ ਘਰਾਂ ਦੇ ਕਮਰਿਆਂ ਦੇ ਵਿੱਚ ਅੰਗੀਠੀਆਂ ਨਾ ਬਾਲੋ, ਕੋਈ ਹੋਰ ਵੀ ਹਾਦਸਾ ਨਾ ਹੋਵੇ। ਪਰ ਇਸ